ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਸਰਕਾਰੀ ਅਨਾਜ ਦੀ ਚੋਰੀ ਦਾ ਸਿਲਸਿਲਾ ਲਗਾਤਾਰ ਜਾਰੀ। ਜਿੱਥੇ ਵੱਖ-ਵੱਖ ਵਿਭਾਗਾਂ ਵੱਲੋਂ ਸਰਕਾਰੀ ਕਣਕ ਦੀ ਖਰੀਦ ਦਾ ਕੰਮ ਬੀਤੇ ਕਈ ਦਿਨਾਂ ਤੋਂ ਸ਼ੁਰੂ ਕੀਤਾ ਹੋਇਆ ਹੈ, ਉੱਥੇ ਹੀ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਸਬ ਡਿਵੀਜ਼ਨ ਮਲੋਟ ਦੇ ਇੱਕ ਗੋਦਾਮ ਵਿੱਚ ਸਰਕਾਰੀ ਅਨਾਜ ਦੀ ਢੋਆ ਢੁਆਈ ਮੌਕੇ ਮਜ਼ਦੂਰਾਂ ਵੱਲੋਂ ਕੀਤੀ ਜਾ ਰਹੀ ਕਣਕ ਦੀ ਚੋਰੀ, ਜਿਸ ਵਿੱਚ ਮਜ਼ਦੂਰ ਸਰਕਾਰੀ ਅਨਾਜ ਦੀਆਂ ਬੋਰੀਆਂ ਵਿੱਚ ਪਰਖੀਆਂ ਮਾਰਦੇ ਸਪਸ਼ਟ ਤੌਰ ਤੇ ਇੱਕ ਵੀਡੀਓ ਵਿੱਚ ਰਿਕਾਰਡ ਹੋ ਗਏ ਨੇ, ਦਿਖਾ ਦਿੱਤਾ ਹੈ ਕਿ ਸਮੁੱਚਾ ਸਿਸਟਮ ਆਖਰਕਾਰ ਕਿਹੜੀ ਸੀਸੀਟੀਵੀ ਫੁਟੇਜ ਅਤੇ ਟਰਾਂਸਪੋਰਟ ਦੇ ਕਿਹੋ ਜਿਹੇ ਜੀਪੀਐਸ ਸਿਸਟਮਾਂ ਦਾ ਪ੍ਰਯੋਗ ਕਰਦਾ ਹੈ। ਸਰਕਾਰ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਸਰਕਾਰੀ ਅਨਾਜ ਦੀ ਢੋਆ ਢੁਆਈ ਮਾਨਤਾ ਪ੍ਰਾਪਤ ਅਤੇ ਭਾਰ ਢੋਣ ਵਾਲੇ ਵਾਹਨਾਂ ਦੇ ਵਿੱਚ ਹੀ ਹੋਵੇਗੀ, ਤਾਂ ਉੱਥੇ ਹੀ ਜਿੱਥੇ ਕਣਕ ਦੀ ਟਰਾਲੀ ਵਿੱਚ ਸਰਕਾਰੀ ਬੋਰੀਆਂ ਨੂੰ ਉਤਾਰਿਆ ਜਾ ਰਿਹਾ ਹੈ, ਉਸਨੇ ਵਿਭਾਗਾਂ ਦੀ ਪੋਲ ਖੋਲ੍ਹ ਦਿੱਤੀ ਹੈ ਕਿ ਆਖਰਕਾਰ ਇਹਨਾਂ ਗੈਰ ਕਾਨੂੰਨੀ ਵਾਹਨਾਂ ਦੇ ਰਾਹੀਂ ਅਨਾਜ ਢੋਣਾ ਸਰਕਾਰ ਦੀ ਕਿਹੜੀ ਮਜਬੂਰੀ ਬਣੀ ਹੈ। ਦੂਜੇ ਪਾਸੇ ਇਹਨਾਂ ਸਰਕਾਰੀ ਬੋਰੀਆਂ ਵਿੱਚ ਪਰਖੀ ਮਾਰ ਕੇ ਲਗਾਤਾਰ ਕਣਕ ਨੂੰ ਬਾਹਰ ਕੱਢ ਕੇ ਜੋ ਚੋਰੀ ਦਾ ਕੰਮ ਕੀਤਾ ਜਾ ਰਿਹਾ ਹੈ, ਕੀ ਲੋਕ ਇਹ ਮੰਨ ਸਕਦੇ ਹਨ ਕਿ ਇਸ ਜਗ੍ਹਾ ਉੱਪਰ ਕੋਈ ਸੀਸੀਟੀਵੀ ਨਹੀਂ ਲੱਗੇ ਹੋਣਗੇ? ਕਿਉਂਕਿ ਜਿੰਨਾ ਗੋਦਾਮਾਂ ਵਿੱਚ ਵੀ ਸਰਕਾਰੀ ਕਣਕ ਨੂੰ ਉਤਾਰਿਆ ਜਾਂਦਾ ਹੈ, ਉੱਥੇ ਸੀਸੀਟੀਵੀ ਹੋਣਾ ਤਾਂ ਗੋਦਾਮਾਂ ਦੀ ਮੁੱਢਲੀ ਸ਼ਰਤ ਹੈ। ਸਵਾਲ ਵੱਡਾ ਇਹ ਵੀ ਖੜਾ ਹੁੰਦਾ ਹੈ ਕਿ ਜੇਕਰ ਸੀਸੀਟੀਵੀ ਦੇ ਸਾਹਮਣੇ ਹੀ ਅਜਿਹੀਆਂ ਚੋਰੀਆਂ ਹੁੰਦੀਆਂ ਹਨ, ਤਾਂ ਆਖਰਕਾਰ ਇਹਨਾਂ ਚੋਰੀਆਂ ਨੂੰ ਕਿਹੜੇ ਅਧਿਕਾਰੀ ਸਰਪ੍ਰਸਤੀ ਅਤੇ ਇਹਨਾਂ ਚੋਰੀਆਂ ਵਿੱਚੋਂ ਹਿੱਸਾ ਲੈਂਦੇ ਹੋਣਗੇ? ਇਹ ਸਭ ਜਾਂਚ ਤੋਂ ਬਾਅਦ ਸਾਹਮਣੇ ਆਵੇਗਾ। ਪਰ ਫਿਲਹਾਲ ਦੀ ਘੜੀ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਮਲੋਟ ਸਬ ਡਿਵੀਜ਼ਨ ਦੀ ਇਸ ਵੀਡੀਓ ਨੇ ਇੱਕ ਵਾਰ ਸਰਕਾਰੀ ਅਨਾਜ ਦੀ ਹੁੰਦੀ ਚੋਰੀ ਨੂੰ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ ਹੈ।
ਉਦਾਂ ਉਦਾਂ ਉਹਦਾ ਡਰਦਾ ਜਾਂ ਡਰਦਾ ਲਾਉਂਦਾ ਨਹੀਂ ਪਿਆ। ਮੈਂ ਕਿਹਾ ਲਾ ਲਾ, ਕੋਈ ਨਹੀਂ, ਚੌ ਵੀ ਚੌੜ ਕਰਦਾ ਕੋਈ ਨਹੀਂ।
ਆਪਣੇ ਵੀ ਰੱਖ ਲਾ ਪ੍ਰੂਫ ਬਣਾ ਕੇ ਪਿੰਦੂ, ਉਹ ਪਿੰਦੂ ਰੱਖ ਲਾ ਪ੍ਰੂਫ ਕਰਕੇ। ਐਵੇਂ ਤੁਹਾਡਾ ਨਾ ਹਿੱਲਿਆ ਦਿਮਾਗ।
ਚੌੜ ਕਰਦੇ ਰਹੀਦਾ ਹੋਰ ਇਹਦੇ ਭੈਣ ਦੀ ਬੁੱਧੀ ਆ ਕਿਤੇ ਵਿੱਚ।
ਤੇ ਜਦੋਂ ਉਹ ਗੁੱਸਾ ਕਰਦਾ ਤੂੰ ਟੂਆ ਮਰਾਉਣ ਨੂੰ ਆਨਾ ਯਾਰ ਫਿਰ ਤੂੰ। ਆ ਤੂੰ ਬਸ ਫਿਰ।
ਪਰੇ ਹੋ ਜਾ ਮਾਂ ਕਾ ਗੁੱਲਾ।
ਪਾਸੇ ਸਮਾਨ ਆਪਾ ਹੈ, ਸਮਾਨ ਆਪਾ ਕੇ ਸ਼ੋਰ ਇਹ ਇਧਰ ਵੇ ਵੇ ਮੋੜ ਦਾ ਨਿਕਲ।
ਲਾ ਲੈ ਬੜਿਆ।
ਚੁੱਪ ਰਹੀਦਾ। ਸਾਰੇ ਨਾ ਨਾ ਵੇਖੋ ਉਧਰ ਯਾਰ, ਸ਼ੱਕ ਹੋ ਜਾਂਦਾ।